ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਆਪਾਂ ਸੰਗਰੂਰ ਜ਼ਿਲ੍ਹੇ ਦੀ ਗੱਲ ਕਰਦੇ ਹਾਂ, ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਮਾਨ ਸਾਹਿਬ ਸੰਗਰੂਰ ਜ਼ਿਲ੍ਹੇ ਵਾਸਤੇ ਆਪਣੇ ਮੈਨੀਫੈਸਟੋ ਦੇ ਵਿੱਚ ਕੀ ਲੈ ਕੇ ਆ ਰਹੇ ਨੇ ਜਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਉਹ ਤੁਹਾਨੂੰ ਵੋਟ ਦੇਣ?
ਕੱਲਾ ਬੰਦਾ, ਕੱਲੀ ਪਾਰਟੀ ਇਹ ਪੂਰੇ ਜਿਹਾਦ ਦੇ ਖਿਲਾਫ ਖੜੀ ਹੋ ਕੇ, ਮੈਨੂੰ ਤਾਂ ਨਹੀਂ ਪਤਾ ਕਿ ਚਾਲੀ ਸਾਲ ਅਸੀਂ ਕਿਵੇਂ ਖੜੇ ਰਹੇ ਹਾਂ। ਤੇ ਕੱਲ ਮੈਂ ਓਪਨ ਗੱਡੀ ਦੇ ਵਿੱਚ ਗਿਆ, ਸਨਰੂਫ ਦੇ ਉੱਤੇ ਬੈਠਾ ਸੀਗਾ ਮਲੇਰਕੋਟਲੇ, ਤੇ ਮੈਂ ਡਰਿਆ ਤਾਂ ਹੈ ਨਹੀਂ, ਕਿਉਂ ਕਰਕੇ ਮੈਨੂੰ ਪਤਾ ਹੈ ਕਿ ਇਹਨਾਂ ਨੇ ਮੈਨੂੰ ਦੇਣਾ ਮਾਰ, ਤੇ ਮੈਂ ਜਾਣ ਕੇ ਉੱਤੇ ਚੜ ਗਿਆ।
ਬਿਲਕੁਲ। ਹੂੰ
ਤੇ ਮੋਦੀ ਨੇ ਜਿਹੜੀ ਪਾਲਿਸੀ ਬਣਾਈ ਹੈ ਕਿ ਸਿੱਖ ਜਿਹੜੇ ਆਜ਼ਾਦੀ ਦੀ ਗੱਲ ਕਰਦੇ ਉਹਨਾਂ ਨੂੰ ਮਰਵਾ ਦੇਣਾ। ਹੁਣ ਜਦੋਂ ਮੈਨੂੰ ਡਰ ਹੀ ਨਹੀਂ ਲੱਗਦਾ ਮਰਨ ਤੋਂ, ਸਾਡਾ ਮੋਟੋ ਹੈਗਾ ਪੰਥ ਦਾ ਕਿ ਪੰਥ ਜਿਵੇਂ ਤੇ ਆਪ ਅਸੀਂ ਮਰੀਏ।
ਸਿਮਰਨਜੀਤ ਸਿੰਘ ਮਾਨ ਕੀ ਸੋਚਦੇ ਨੇ ਕਿ ਮੇਰਾ ਪੰਜਾਬ ਕਿੱਦਾਂ ਦਾ ਹੋਣਾ ਚਾਹੀਦਾ ਸੀ ਜਾਂ
ਮੇਰਾ ਪੰਜਾਬ ਹੋਣਾ ਚਾਹੀਦਾ ਜਿਹੜਾ ਮੈਂ ਛਪੰਜਾ ਕਰੋੜ ਰੁਪਏ ਦਾ ਇੱਕ ਸਪੈਸ਼ਲਾਈਜ਼ਡ ਹਸਪੀਟਲ ਬਰਨਾਲੇ ਲੈ ਕੇ ਆ ਗਿਆ, ਉਹ ਬਣਨਾ ਸ਼ੁਰੂ ਹੋ ਗਿਆ।
ਹੂੰ
ਉਹਦੇ 'ਚ ਹਰੇਕ ਬਿਮਾਰੀ ਦਾ ਇਲਾਜ ਹੋਊਗਾ ਜਿਹੜਾ ਦੂਜੇ ਹਸਪੀਟਲ 'ਚ ਨਹੀਂ ਹੁੰਦਾ। ਇਹਦਾ ਮਤਲਬ ਹੈ ਹਰਿਆਣਾ, ਰਾਜਸਥਾਨ, ਸਾਰੇ ਪੰਜਾਬ, ਹਿਮਾਚਲ ਤੇ ਜੰਮੂ ਕਸ਼ਮੀਰ ਦੇ ਲਈ ਇੱਕ ਸਪੈਸ਼ਲਾਈਜ਼ਡ ਹਸਪੀਟਲ ਬਣ ਗਿਆ। ਤਿੰਨ ਸੌ ਕਰੋੜ ਰੁਪਈਆ ਲਿਆਂਦਾ ਕਿ ਜਿੰਨੀਆਂ ਵੀ ਤਾਰਾਂ ਸਾਡੀਆਂ ਬਿਜਲੀ ਦੀਆਂ ਸਾਡੇ ਘਰਾਂ ਦੇ ਉੱਤੋਂ ਦੀ ਜਾਂਦੀਆਂ, ਉਹ ਅੰਡਰਗਰਾਊਂਡ ਹੋ ਜਾਣ।
ਉਹ ਸਾਰੀ ਅੰਡਰਗਰਾਉਂਡ ਕਰ ਦੇਣ।
ਯੈਸ, ਦੇ ਤਿੰਨੇ ਜ਼ਿਲ੍ਹਿਆਂ ਦੇ ਵਿੱਚ ਬਰਨਾਲੇ, ਸੰਗਰੂਰ ਤੇ ਮਲੇਰਕੋਟਲੇ, ਤੇ ਕਿਸੇ ਦੀ ਮੋਟਰ ਨਹੀਂ ਜਲੂਗੀ, ਕਿਸੇ ਦੀ ਮਸ਼ੀਨ ਘਰ ਦੇ ਵਿੱਚ ਨਹੀਂ ਜਲੂਗੀ ਤੇ ਫਲਕਚੁਏਸ਼ਨ ਆਫ ਇਲੈਕਟ੍ਰਿਸਿਟੀ ਨਹੀਂ ਹੋਊਗੀ।
ਹੂੰ
ਹੁਣ ਮੈਂ ਕੋਸ਼ਿਸ਼ ਕਰਨੀ ਹੈ ਕਿ ਇੱਥੇ ਜਿਹੜੀ ਪ੍ਰੋਸੈਸਿੰਗ ਇੰਡਸਟਰੀ ਹੈ, ਅਸੀਂ ਏਸ਼ੀਆ 'ਚ ਸਭ ਤੋਂ ਵੱਡੇ ਪ੍ਰੋਡਿਊਸਰਸ ਹੈਗੇ ਆ ਝੋਨੇ ਦੇ ਤੇ ਕਣਕ ਦੇ, ਤੇ ਇੱਥੇ ਜੇ ਪ੍ਰੋਸੈਸਿੰਗ ਫੈਕਟਰੀਜ਼ ਆ ਜਾਣ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ।
ਕਣਕ ਦੇ ਜੀ।
ਦੂਜਾ ਫਾਇਦਾ ਹੋਊਗਾ ਜੇ ਪਾਕਿਸਤਾਨ ਦਾ ਬਾਰਡਰ ਖੋਲ੍ਹਿਆ ਜਾਵੇ, ਜਿਹੜਾ ਖੋਲ੍ਹਿਆ ਜਾਣਾ ਚਾਹੀਦਾ, ਜਿਹੜੀ ਡਿਮਾਂਡ ਸਿੱਖਾਂ ਦੀ ਹੈਗੀ ਹੈ।
ਹੂੰ
ਸਿੱਖਾਂ ਨੂੰ ਇਸ ਤਰ੍ਹਾਂ ਪੰਨ ਪੰਨ ਪਲ ਪਲ ਦੇ ਉੱਤੇ ਜਿਹੜਾ ਇਹ ਸਾਨੂੰ ਇਗਨੋਰ ਕਰਦੇ ਹੈ, ਇਹ ਬਹੁਤ ਘਾਟੇ 'ਚ ਰਹਿਣਗੇ ਹਿੰਦੂਤਵਾ ਵਾਲੇ, ਮੈਂ ਤੁਹਾਨੂੰ ਦੱਸ ਦਿੰਦਾ। ਹੁਣ ਬੀਜੇਪੀ ਨੇ ਪੱਕੀਆਂ ਸੀਟਾਂ ਨਹੀਂ ਲੈ ਕੇ ਜਾਣੀਆਂ, ਦੇਖ ਲਿਓ ਤਦੇ ਮੋਦੀ ਸਾਹਿਬ ਵੜਿੰਗ ਤੜਿੰਗ ਪਰਸਨਲ ਅਟੈਕ ਕਰ ਰਹੇ ਆ ਲੋਕਾਂ ਦੇ ਉੱਤੇ, ਕਦੇ ਕੁਛ ਕਰ ਲੈਂਦੇ ਆ। ਹੁਣ ਇਹ ਲੜ ਰਹੇ ਹੈ ਇਲੈਕਸ਼ਨ ਰਾਮ ਮੰਦਿਰ ਦੇ ਉੱਤੇ।
ਗੱਲਾਂ ਤਾਂ ਇਹ ਵੀ ਆ ਜਾਂਦੀਆਂ ਨੇ ਕਿ ਜੇ ਸਵਾਲ ਵੀ ਕੀਤਾ ਜਾਵੇ।
ਇਹ ਤਾਂ ਸਾਡੇ ਬਾਹਰ ਦੇ ਵਾਸਤੇ ਸਿੱਖਾਂ ਦਾ ਵੀ ਬੜਾ ਕਸੂਰ ਹੈ। ਉਹਨਾਂ ਨੇ ਦੱਬ ਕੇ ਇਹਨਾਂ ਦੀ ਇਮਦਾਦ ਕੀਤੀ ਹੈ, ਦੱਬ ਕੇ ਇਹਨਾਂ ਨੂੰ ਪੈਸਾ ਭੇਜਿਆ। ਇਹ ਤਾਂ ਕੈਨੇਡਾ, ਅਮਰੀਕਾ, ਯੂਕੇ ਜਿੱਥੇ ਸਿੱਖ ਵਸਦੇ ਉਹਨਾਂ ਨੂੰ ਵੀ ਪੁੱਛ ਲਓ ਕਿ ਤੁਸੀਂ ਐਂ ਬੇੜਾ ਗਰਕ ਕਰਨਾ ਸੀਗਾ ਆਪਣੇ ਪੰਜਾਬ ਦਾ ਤੇ ਸਿੱਖਾਂ ਦਾ, ਤੁਸੀਂ ਇਹਨਾਂ ਨੂੰ ਇੰਨਾ ਪੈਸਾ ਭੇਜਿਆ।
ਬੜੇ ਲੋਕ ਸੋਚਦੇ ਨੇ ਕਿ ਸਾਨੂੰ ਇੱਕ ਚੰਗਾ ਇਨਸਾਨ ਮਿਲ ਜਾਵੇ, ਚੰਗੀ ਸਰਕਾਰ ਮਿਲ ਜਾਵੇ, ਚੰਗਾ ਲੀਡਰ ਮਿਲ ਜਾਵੇ। ਬਹੁਤ ਜਗ੍ਹਾ ਜਾਂਦੇ ਨੇ, ਬਹੁਤ। ਹੁਣ ਜਿਵੇਂ ਆਮ ਆਦਮੀ ਪਾਰਟੀ ਦੀ ਕਰਦੇ, ਕਹਿੰਦਾ ਬੜਾ ਲੋਕਾਂ ਨੇ ਯਕੀਨ ਕੀਤਾ ਸੀ ਇਹਤੇ।
ਹੁਣ ਮੈਨੀਫੈਸਟੋ ਤਾਂ ਆਪਾਂ ਦੇ ਦਿੰਦੇ ਹਾਂ, ਪਰ ਮੈਨੂੰ ਪੁੱਛੋ ਕਿ ਦੱਸੋ ਕਿ ਇਹ ਮੈਨੀਫੈਸਟੋ ਲਾਗੂ ਕਦੋਂ ਹੋਊਗਾ?
ਹੂੰ।
ਆਮ ਪਾਰਟੀ ਨੇ ਕਿਹਾ ਕਿ ਘਰ ਘਰ ਹਰੇਕ ਬੀਬੀ ਦੀ ਬੀਬੀ ਦੇ ਚੜ੍ਹਦੇ ਮਹੀਨੇ ਹਜ਼ਾਰ ਰੁਪਏ ਅਸੀਂ ਬੈਂਕ 'ਚ ਆ ਜਾਊਗਾ, ਤੇ ਮੋਦੀ ਨੇ ਕਿਹਾ ਕਿ ਘਰ ਘਰ ਮੈਂ ਨੌਕਰੀ ਦੇਊਂਗਾ।
ਹਜ਼ਾਰ ਰੁਪਈਆ। ਹੂੰ। ਨੌਕਰੀ ਮਿਲੂਗਾ, ਬਿਲਕੁਲ।
ਹੁਣ ਇਹ ਮੈਨੀਫੈਸਟੋ ਜਦੋਂ ਮਤਲਬ ਹੀ ਨਹੀਂ ਹੈ, ਸਾਡੀ ਪਾਰਟੀ ਦਾ ਮੈਨੀਫੈਸਟੋ ਹੈ ਕਿ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਹਨਾਂ ਨੂੰ ਲਾਗੂ ਕਰੀਏ। ਸੋ ਅਸੀਂ ਇਹਨਾਂ ਨੂੰ ਲਾਗੂ ਕਰਨਾ ਚਾਹੁੰਦੇ ਹਾਂ ਗਰੀਬਾਂ ਨੂੰ।
ਤੁਹਾਨੂੰ
ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਜਾਏ, ਕਰਜ਼ੇ ਮਾਫ ਕੀਤੇ ਜਾਣ ਖੇਤ ਮਜ਼ਦੂਰਾਂ ਦੇ, ਕਿਸਾਨਾਂ ਦੇ, ਤੇ ਤੀਜਾ ਕਿ ਐਮ ਐਸ ਪੀ ਨੂੰ ਲੀਗਲ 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 ਜਾਮਾ ਬਣਾਇਆ ਜਾਵੇ।
ਹੂੰ। ਜਿਹੜਾ ਉਹ ਬਣਾਇਆ ਬਣਾਇਆ ਜਾਵੇ, ਕਾਨੂੰਨ ਬਣਾਇਆ ਜਾਵੇ। ਹਾਂ।
ਇਹ ਬੜੀਆਂ ਸਿੰਪਲ ਚੀਜ਼ਾਂ, ਇਹ ਦੇਣ ਨੂੰ ਤਾਂ ਤਿਆਰ ਨਹੀਂ ਹੈ। ਕਿਉਂ? ਕਿਉਂ ਕਰਕੇ ਉਹ ਖਾਸ ਸਿੱਖ ਹੈਗੇ ਆ। ਕਾਂਗਰਸ ਪਾਰਟੀ ਨੈਸ਼ਨਲ ਪਾਲਿਸੀ ਦੇ ਉੱਤੇ ਗੱਲ ਨਹੀਂ ਕਰ ਸਕਦੀ ਹੈਗੀ। ਇਹ ਇਹ ਨੈਸ਼ਨਲ ਪਾਲਿਸੀ ਹੈ ਤੇ ਅਸੀਂ ਇਹਦੇ ਵਿਰੋਧ ਦੇ ਵਿੱਚ ਨਹੀਂ ਜਾ ਸਕਦੇ।
ਹੂੰ।
ਜਿਵੇਂ ਬੀਜੇਪੀ ਜਦੋਂ ਕਾਂਗਰਸ ਨੇ ਬਲੂ ਸਟਾਰ ਕੀਤਾ ਉਦੋਂ ਵੀ ਉਹ ਨੈਸ਼ਨਲ ਪਾਲਿਸੀ ਸੀ ਤੇ ਅਸੀਂ ਇਸ ਕੌਮ ਬੀਜੇਪੀ ਦੇ ਨਾਲ ਅਸੀਂ ਖੜੇ ਸੀਗੇ।
ਬਲੂ ਸਟਾਰ ਕੀਤਾ, ਬਿਲਕੁਲ। ਹੂੰ। ਹੂੰ।
ਫਿਰ ਜਦੋਂ ਬੱਬਰੀ ਮਸਜਿਦ ਨੂੰ ਉੱਨੀ ਸੌ ਬਾਨਵੇਂ ਦੇ ਵਿੱਚ ਸ਼ਹੀਦ ਕੀਤਾ ਗਿਆ, ਉਦੋਂ ਬੀਜੇਪੀ ਨੇ ਸਾਰਾ ਕੁਝ ਕੀਤਾ। ਹੁਣ ਤੁਸੀਂ ਸਮਝੋ ਕਿ ਇਹ ਜਿਹੜੀ ਨੈਸ਼ਨਲ ਪਾਲਿਸੀ ਹੈ ਨਾ, ਇਹ ਸਿੱਖਾਂ ਦੇ ਖਿਲਾਫ ਬਹੁਤ ਬੁਰੀ ਤਰ੍ਹਾਂ ਸਾਡੇ ਖਿਲਾਫ ਆ ਗਈ ਹੈ। ਹੁਣ ਚੰਡੀਗੜ੍ਹ ਦੇ ਵਿੱਚ ਇਹ ਤਿਵਾੜੀ ਸਾਹਿਬ ਕਾਂਗਰਸ ਦੇ ਐਮਪੀ ਹੈ, ਉਹਨਾਂ ਦਾ ਅਲਾਇੰਸ ਹੋਇਆ ਆਮ ਪਾਰਟੀ ਦੇ ਨਾਲ, ਤੇ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਚੰਡੀਗੜ੍ਹ ਇੱਕ ਸਟੇਟ ਅਲੱਗਾ ਬਣੂਗੀ, ਇਹਦੀ ਅਸੈਂਬਲੀ ਬਣੂਗੀ, ਇਹਦਾ ਚੀਫ ਮਿਨਿਸਟਰ ਬਣੂਗਾ, ਤੇ ਨਾ ਚੰਡੀਗੜ੍ਹ ਹਰਿਆਣੇ 'ਚ ਜਾਊਗਾ ਤੇ ਨਾ ਜਾਊਗਾ ਪੰਜਾਬ ਦੇ ਵਿੱਚ।
ਆ ਗਈ ਹੈ, ਬਿਲਕੁਲ। ਹਾਂ। ਆਮ ਆਦਮੀ ਪਾਰਟੀ ਦੇ ਨਾਲ, ਬਿਲਕੁਲ। ਹੂੰ। ਨਾ ਪੰਜਾਬ ਦੇ ਵਿੱਚ। ਹੂੰ।
ਤੇ ਬੀਜੇਪੀ ਉਹਦੇ ਖਿਲਾਫ ਨਹੀਂ ਬੋਲੀ ਹੈ, ਕਿਉਂ ਕਰਕੇ ਇਹ ਕੌਮੀ ਪਾਲਿਸੀ ਹੈ ਹਿੰਦੂਤਵੀ। ਇਸ ਤੋਂ ਅਸੀਂ ਸਿੱਖ ਬਹੁਤ ਖਫਾ ਹੈ।
ਹੂੰ।
ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਹੁਣ ਟਾਈਮ ਆ ਗਿਆ ਅਸੀਂ ਅਲੱਗ ਹੋ ਜਾਈਏ। ਜੇ ਹਿੰਦੂ ਦੀ ਕੌਮੀ ਪਾਲਿਸੀ ਹੈ ਕਿ ਸਿੱਖਾਂ ਨੂੰ ਮਾਰਨਾ ਬਿੰਦ ਬਿੰਦ ਤੇ ਖਤਮ ਕਰਨਾ, ਤਾਂ ਫਿਰ ਇਹ ਚੰਗਾ ਹੈ ਜੇ ਅਸੀਂ ਅਲੱਗਾ ਭਰਾਵਾਂ ਵਰਗਣ ਅਲੱਗਾ ਹੋ ਕੇ ਟੁੱਟ ਕੇ ਅਲੱਗਾ ਆਪਣਾ ਮੁਲਕ ਬਣਾ ਲਈਏ।
ਹੂੰ।
ਜੇ ਮੈਂ ਹਿੰਦੂ ਹੁੰਦਾ, ਮੋਦੀ ਦੀ ਜਗ੍ਹਾ ਹੁੰਦਾ, ਮੈਂ ਇਲੈਕਸ਼ਨ ਲੜਦਾ ਕਿ ਗੰਗਾ ਨੂੰ ਸਾਫ਼ ਕਰੀਏ। ਗੰਗਾ ਦੇ ਵਿੱਚ ਸਾਰੇ ਸ਼ਹਿਰ ਜਿਹੜੇ ਇਹਦੇ ਕੰਢਿਆਂ ਦੇ ਉੱਤੇ ਆਉਂਦੇ ਆ, ਸਾਰਾ ਸੀਵਰੇਜ, ਸਾਰਾ ਇੰਡਸਟਰੀਅਲ ਦਾ ਗੰਦ ਇੱਥੇ ਜਾਂਦਾ। ਹੁਣ ਮੋਦੀ ਸਾਹਿਬ ਸਾਡੇ ਮੈਂਬਰ ਪਾਰਲੀਮੈਂਟ ਵਾਰਾਣਸੀ ਤੋਂ ਹੈ, ਜੇ ਐਮਪੀ ਹੈ, ਇਹ ਵਾਰਾਣਸੀ ਰਹਿੰਦੇ ਹੈ।
ਹੂੰ
ਜਦੋਂ ਇਹ ਟਾਇਲਟ ਜਾਂਦੇ ਹੈ, ਇਹਨਾਂ ਦਾ ਵੀ ਟਾਇਲਟ ਜਦੋਂ ਫਲੱਸ਼ ਹੁੰਦਾ, ਉਹ ਵੀ ਗੰਗਾ ਮਾਤਾ ਦੇ ਵਿੱਚ ਜਾਂਦਾ ਹੈਗਾ। ਹੁਣ ਤੁਸੀਂ ਇਮੇਜਿਨ ਕਰ ਸਕਦੇ ਹੋ, ਇੱਕ ਪਾਸੇ ਰਾਮ ਮੰਦਿਰ ਹੈ, ਇੱਕ ਪਾਸੇ ਮੋਦੀ ਸਾਹਿਬ ਦੀ ਪੇਟ ਦੀ ਗੰਦਗੀ ਗੰਗਾ ਜੀ ਦੇ ਵਿੱਚ ਜਾਂਦੀ ਹੈ, ਤੇ ਫਿਰ ਇਹ ਕਾਹਦਾ ਇਹਨਾਂ ਦਾ ਹਿੰਦੂ ਮਜ਼ਹਬ ਹੈ, ਮੈਂ ਪੁੱਛਣਾ ਚਾਹੁੰਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ ਜੀ। ਅੱਜ ਕੱਲ ਦੌਰ ਹਵਾ ਦੇ ਵਿੱਚ ਬੇਸ਼ੱਕ ਗਰਮੀ ਆ, ਉਹਦੇ ਨਾਲ ਸਿਆਸਤ ਦੇ ਵੀ ਗਰਮੀ ਬਹੁਤ ਤੇਜ਼ ਹੈ। ਇਸ ਵਕਤ ਸੰਗਰੂਰ ਜ਼ਿਲ੍ਹੇ ਦੇ ਵਿੱਚ ਬੈਠਾ ਆ ਤੇ ਗੱਲਬਾਤ ਕਰਾਂਗੇ ਬੜੇ ਵੱਖਰੇ ਵੱਖਰੇ ਮੁੱਦਿਆਂ ਦੇ ਉੱਤੇ। ਸਾਡੇ ਨਾਲ ਸਰਦਾਰ ਸਿਮਰਜੀਤ ਸਿਮਰਨਜੀਤ ਸਿੰਘ ਮਾਨ ਜੀ ਹੋਣਗੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੰਨਾ ਸਾਹਿਬ, thank you.
ਸਿਹਤ ਕਿੱਦਾਂ? ਤੇ ਮੈਨੂੰ ਤਿੰਨ ਦਿਨ ਹੋ ਗਏ ਲਾਈਵ ਦੇਖਦੇ ਨੂੰ, ਤੇ ਹਰ ਰੋਜ਼ ਰੋਡ ਸ਼ੋਅ, ਹਰ ਰੋਜ਼ ਕਿਸੇ ਨਾ ਕਿਸੇ ਜਗ੍ਹਾ ਤੇ, ਕਿਸੇ ਨਾ ਕਿਸੇ ਪਿੰਡ ਦੇ, ਕਿਸੇ ਨਾ ਕਿਸੇ ਸ਼ਹਿਰ ਦਾ ਦੌਰਾ ਹੋ ਰਿਹਾ, ਬੜੇ ਲੰਬਾ ਦੌਰਾ ਹੁੰਦਾ ਆ ਉਹ।
ਠੀਕ ਹੈ, ਹਾਂਜੀ।
ਮੈਂ ਗੱਲ ਕਰਦਾ ਪੱਚੀ ਪੱਚੀ ਤੀਹ ਤੀਹ ਸਾਲ ਦੇ ਮੁੰਡਿਆਂ ਦੇ ਤਾਂ ਹਲੇ ਫਿਰ ਵੀ ਕਹਿੰਦੇ ਨੇ ਕਿ ਚੱਲ ਛੱਡ ਪਰਾਂ ਯਾਰ, ਅੱਜ ਨਾ ਸਵੇਰੇ ਗਿਆਰਾਂ ਕੁ ਵਜੇ ਅੱਖ ਖੁੱਲ੍ਹਦੀ ਆ, ਮੇਰੇ ਤੋਂ ਜਾ ਨਹੀਂ ਆਉਂਦਾ। ਤੁਸੀਂ ਮੈਂ ਹੁਣ ਉਰੇ ਪਹੁੰਚਿਆ, ਤੁਸੀਂ ਮੇਰੇ ਤੋਂ ਪਹਿਲਾਂ ਹੀ ਤਿਆਰ ਸੀ। ਇਹ ਇਹ ਸਿਹਤ ਦਾ ਰਾਜ ਕਿਵੇਂ ਹੋ ਜਾਂਦਾ ਹੈ? ਇਹ ਕੀ ਗੱਲਬਾਤ ਹੈ?
ਬਸ ਖੰਨਾ ਸਾਹਿਬ ਘੋੜੇ ਵਰਗੇ ਆ, ਪਰ ਮੈਨੂੰ ਨਾ ਕਦੇ ਕਦੇ ਕੋਈ ਕਹਿ ਦਿੰਦੇ ਆ ਬੁੱਢਾ ਸ਼ੇਰ ਹੈ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਇਹ ਸ਼ੇਰ ਬੁੱਢਾ ਨਹੀਂ ਹੁੰਦਾ, ਉਹ ਬੁੱਢੇ ਹੋਣ ਤੋਂ ਪਹਿਲਾਂ ਮਰ ਜਾਂਦਾ ਹੈ।
ਹੂੰ
ਤੇ ਇਹ ਮੈਨੂੰ ਬੁੱਢਾ ਨਾ ਕਿਹਾ ਕਰੋ, ਸ਼ੇਰ ਜੋ ਮਰਜ਼ੀ ਹੈ ਕਹਿਣਾ ਕਹਿ ਦਿਓ, ਪਰ ਬੁੱਢਾ ਸ਼ੇਰ ਨਾ ਕਿਹਾ ਕਰੋ।
ਨਾ ਬੁੱਢਾ ਜੇ ਸ਼ੇਰ, ਦੇਖੋ ਜੀ, ਮੈਂ ਤਾਂ ਇਹੀ ਗੱਲ ਜਾਣਦਾ ਕਿ ਸ਼ੇਰ ਤਾਂ ਸ਼ੇਰ ਹੀ ਹੁੰਦਾ, ਚਾਹੇ ਉਹ ਬੁੱਢਾ ਹੋਵੇ ਚਾਹੇ ਜਵਾਨ ਹੋਵੇ, ਪਰ ਸ਼ੇਰ ਸ਼ੇਰ ਹੁੰਦਾ।
ਨਹੀਂ ਨਹੀਂ, ਉਹ ਮਰ ਜਾਂਦਾ ਪਰ ਬੁੱਢਾ ਨਹੀਂ ਹੁੰਦਾ ਸ਼ਾਇਦ।
ਹਾਂ, ਬੁੱਢਾ ਨਹੀਂ ਹੁੰਦਾ।
ਹਾਂ,
ਸਰ, ਗੱਲ ਕਰਦੇ ਹਾਂ, ਲੋਕਾਂ ਨਾਲ ਵਿਚਰਦੇ ਹਾਂ, ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ, ਰਿਵਿਊ ਕਰਦੇ ਹਾਂ ਲੋਕਾਂ ਨਾਲ, ਆਪਸੀ ਗੱਲਾਂ ਬਾਤਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ। ਮੈਂ ਨਾ ਥੋੜ੍ਹੇ ਕੁ ਦਿਨ ਪਹਿਲਾਂ ਦੀ ਗੱਲ ਕਰਦਾ ਹਾਂ, ਗੱਲ ਚੱਲਦੀ ਸੀ ਕਿ ਤੁਸੀਂ, ਮੈਂ ਤੁਹਾਡੇ ਤੋਂ ਜੇ ਸ਼ੁਰੂ ਕਰਾਂ, ਉੱਨੀ ਸੌ ਚੁਰਾਸੀ ਦੇ ਵਿੱਚ ਕਿੰਨੇ ਤਸੀਹੇ ਝੱਲੇ, ਕਿੰਨਾ ਕੁਛ ਆਪਣੇ ਪਿੰਡੇ 'ਤੇ ਹੰਢਾਇਆ, ਕੀ ਕੁਛ ਨਹੀਂ ਸਹਿਆ ਤੁਸੀਂ ਜੇਲ੍ਹ ਦੇ ਵਿੱਚ, ਆਪਣੇ ਪਰਿਵਾਰ ਤੋਂ ਦੂਰ ਰਹੇ। ਇਹ ਸਾਰੀਆਂ ਗੱਲਾਂ ਬਾਤਾਂ ਹੋਣ ਦੇ ਬਾਵਜੂਦ ਵੀ ਜਦੋਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਉਹ ਸਿੱਧਾ ਇਹ ਗੱਲ ਕਹਿੰਦੇ ਨੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੀਤਾ ਕੀ ਆ ਸਾਡੇ ਲਈ, ਅਸੀਂ ਕਿਸੇ ਹੋਰ ਰਿਵਾਇਤੀ ਪਾਰਟੀ ਦੇ ਵਿੱਚ ਜਾ ਕੇ ਬਿਆਨ ਦੇ ਦਿੰਦੇ ਰਹੇ। ਤਾਂ ਕੀ ਕਹਿਣਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਖੰਨਾ ਸਾਹਿਬ, ਸਾਨੂੰ ਉੱਨੀ ਸੌ ਸੰਤਾਲੀ ਦੇ ਵਿੱਚ ਸਾਡੇ ਨਾਲ ਬੇਈਮਾਨੀ ਹੋ ਗਈ। ਸਾਡੇ ਲੀਡਰਾਂ ਨੇ ਕਾਂਗਰਸ ਤੇ ਹਿੰਦੂਤਵਾ ਦੇ ਨਾਲ ਲਾਤਾ ਤੇ ਗਾਂਧੀ ਤੇ ਨਹਿਰੂ ਨੇ ਸਾਡੇ ਨਾਲ ਵਾਅਦੇ ਕੀਤੇ ਕਿ ਤੁਸੀਂ ਸਾਡੇ ਨਾਲ ਰਲ ਜਾਓ, ਜਦੋਂ ਇੰਡੀਆ ਬਣ ਗਿਆ ਤਾਂ ਤੁਹਾਨੂੰ ਇੱਕ ਖਿੱਤਾ ਦਿੱਤਾ ਜਾਵਾਂਗੇ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋ।
ਹੂੰ
ਪਰ ਦੂਜੇ ਪਾਸੇ ਜਿਹੜੇ ਪੜ੍ਹੇ ਲਿਖੇ ਸਿੱਖ ਸੀਗੇ, ਉਹ ਅੰਗਰੇਜ਼ਾਂ ਦੇ ਖਿਲਾਫ ਨਹੀਂ ਸੀਗੇ। ਉਹਨਾਂ ਦੀ ਦਲੀਲ ਸੀਗੀ ਕਿ ਜੇ ਅਸੀਂ ਹਿੰਦੂਆਂ ਨਾਲ ਰਲ ਜਾਂਦੇ ਹਾਂ ਤੇ ਦੋ ਮੁਲਕ ਬਣਨੇ ਆ, ਇੱਕ ਮੁਸਲਮਾਨਾਂ ਦਾ ਪਾਕਿਸਤਾਨ, ਇੱਕ ਹਿੰਦੂਆਂ ਦੇ ਲਈ ਇੰਡੀਆ। ਸਾਡੀ ਗਿਣਤੀ, ਡੈਮੋਗ੍ਰਾਫੀ ਬਹੁਤ ਘੱਟ ਹੈ ਇੱਕੋ ਇਲਾਕੇ ਦੇ ਵਿੱਚ, ਤੇ ਜੇ ਅਸੀਂ ਅੰਗਰੇਜ਼ਾਂ ਨਾਲ ਰਹਿੰਦੇ ਹਾਂ, ਹਿੰਦੂ, ਸਿੱਖ ਤੇ ਮੁਸਲਮਾਨ ਅੰਗਰੇਜ਼ ਦਾ ਗੁਲਾਮ ਹੈ, ਤੇ ਜੇ ਅੰਗਰੇਜ਼ ਚਲਿਆ ਜਾਂਦਾ ਹੈ ਫਿਰ ਸਿੱਖ ਜਿਹੜਾ ਇੰਡੀਆ 'ਚ ਰਹਿ ਜੂਗਾ ਉਹ ਗੁਲਾਮ ਹੋਊਗਾ ਹਿੰਦੂ ਦੇ, ਤੇ ਜਿਹੜਾ ਪਾਕਿਸਤਾਨ 'ਚ ਰਹਿ ਜਾਂਦਾ ਉਹ ਹੋਊਗਾ ਮੁਸਲਮਾਨ ਦੇ।
ਹੂੰ ਮੁਸਲਮਾਨ ਦੇ।
ਸੋ ਜਿਹੜੀ ਪੜ੍ਹੀ ਲਿਖੀ ਕਲਾਸ ਸੀਗੀ ਉਹ ਅੰਗਰੇਜ਼ਾਂ ਦੇ ਖਿਲਾਫ ਨਹੀਂ ਸੀਗੀ ਤੇ ਉਹ ਅੰਗਰੇਜ਼ਾਂ ਨਾਲ ਗੱਲ ਕਰਨਾ ਚਾਹੁੰਦੀ ਸੀ, ਪਰ ਸਾਰੇ ਜਿੰਨੀ ਵੀ ਪਾਵਰ ਸੀਗੀ ਉਹ ਮਾਸਟਰ ਤਾਰਾ ਸਿੰਘ ਦੇ ਕੋਲੇ ਸੀਗੀ ਤੇ ਉਹ ਪੜ੍ਹੇ ਲਿਖੇ ਹੈ ਨਹੀਂ ਸੀਗੇ, ਤੇ ਉਹਨਾਂ ਨੇ ਸਾਡੇ ਨਾਲ ਬਹੁਤ ਬੇਈਮਾਨੀ ਕੀਤੀ।
ਹੂੰ ਹੂੰ
ਜਿਹੜਾ ਲੀਡਰ ਤੁਹਾਨੂੰ ਸਵਾਹ ਦੇ ਵਿੱਚ ਸਿੱਟ ਦੇਵੇ ਉਹ ਕਦੇ ਭੁੱਲਿਆ ਨਹੀਂ ਜਾਂਦਾ। ਹੁਣ ਦੇਖੋ ਪਝੱਤਰ ਛਿਹੱਤਰ ਸਾਲ ਹੋ ਗਏ ਹੈ, ਅਸੀਂ ਹਿੰਦੂ ਦੇ ਨੀਚੇ ਹੈ, ਪਾਕਿਸਤਾਨ 'ਚ ਮੁਸਲਮਾਨ ਦੇ ਨੀਚੇ ਹੈਗੇ ਆ। ਸਾਡੀ ਗੱਲਬਾਤ ਤਾਂ ਕੋਈ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਤੇ ਜਿਹੜੀ ਕਾਂਗਰਸ ਪਾਰਟੀ ਹੈ ਤੇ ਬੀਜੇਪੀ ਹੈ, ਆਮ ਪਾਰਟੀ ਹੈ, ਇਹ ਹਿੰਦੂਤਵਾ ਦੀਆਂ ਪਾਰਟੀਆਂ। ਇਹਨਾਂ ਨੇ ਪਹਿਲਾਂ ਸੋਚਣਾ ਕਿ ਹਿੰਦੂਤਵਾ ਦਾ ਨੈਸ਼ਨਲ
ਹੂੰ
ਇੰਟਰਸਟਸ ਕੀ ਹੈਗੇ ਹੈ, ਕੌਮੀ ਮਫਾਦ ਕੀ ਹੈਗੇ ਹੈ, ਇਹਨਾਂ ਨੇ ਫੇਰ ਚੱਲਣਾ। ਜਿਵੇਂ ਹੁਣ ਦਰਬਾਰ ਸਾਹਿਬ ਦੇ ਉੱਤੇ ਉੱਨੀ ਸੌ ਚੁਰਾਸੀ ਦੇ ਵਿੱਚ ਹਮਲਾ ਕੀਤਾ ਕਾਂਗਰਸ ਪਾਰਟੀ ਨੇ, ਤੇ ਵਾਜਪੇਈ ਨੇ ਕਿਹਾ ਕਿ ਇੰਦਰਾ ਗਾਂਧੀ ਤਾਂ ਸਾਡੀ ਦੁਰਗਾ ਮਾਤਾ ਹੈ, ਤੇ ਐਲ ਕੇ ਅਡਵਾਣੀ ਨੇ ਕਿਹਾ ਕਿ ਇਹ ਛੇ ਸੱਤ ਮਹੀਨੇ ਜਾਂ ਇੱਕ ਸਾਲ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ।
ਚੁਰਾਸੀ ਬਿਲਕੁਲ
ਸੋ ਇਹਦਾ ਮਤਲਬ ਹੈ ਕਿ ਦੋਨਾਂ ਦੀ ਕੋਲੈਬੋਰੇਸ਼ਨ ਸੀਗੀ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਅਟੈਕ ਕਰਾਉਣ ਦੀ।
ਹੂੰ
ਹਰੇਕ ਚੀਜ਼ਾਂ ਦੇ ਉੱਤੇ ਇਹਨਾਂ ਦੀ ਕੋਲੈਬੋਰੇਸ਼ਨ ਹੁੰਦੀ ਹੈ। ਹੁਣ ਨਵੀਂ ਪਾਲਿਸੀ ਜਿਹੜੀ ਬਣੀ ਹੈ ਮੋਦੀ ਦੀ, ਸ਼ਾਹ ਦੀ, ਜੈ ਸ਼ੰਕਰ ਦੀ, ਫਿਰ ਗੋਇਲ ਦੀ, ਤੇ ਰੌ ਦੀ, ਉਹ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਬੇਸ਼ੱਕ ਉਹ ਇੰਡੀਆ 'ਚ ਹੋਵੇ, ਤੇ ਮੋਦੀ ਨੇ ਬੜੇ ਫਖਰ ਨਾਲ ਕਿਹਾ ਕਿ ਜੇ ਬਾਹਰ ਵੀ ਚਲੇ ਜਾਏ, ਸਾਡੀਆਂ ਏਜੰਸੀਆਂ ਉਹਨਾਂ ਨੂੰ ਮਾਰ ਦੇਣਗੀਆਂ। ਤੇ ਕੈਨੇਡਾ ਦੇ ਵਿੱਚ ਮਾਰ ਦਿੱਤੇ ਹੈਗੇ ਆਪਣਾ ਨਿੱਜਰ ਸਾਹਿਬ, ਮਲਕ ਸਾਹਿਬ, ਸੁਖਦੂਲ ਸਿੰਘ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡਾ ਮਾਰਤਾ, ਉਹਨੂੰ ਪੋਇਜ਼ਨ ਦੇਤਾ, ਜ਼ਹਿਰ ਦੇਤਾ।
ਹੂੰ।
ਪਾਕਿਸਤਾਨ ਦੇ ਵਿੱਚ ਮਾਰਤਾ ਪਰਮਜੀਤ ਸਿੰਘ ਪੰਜਵਾੜ ਤੇ ਰੋਡੇ। ਤੇ ਇੱਥੇ ਆਪਣੇ ਹਿੰਦੁਸਤਾਨ ਦੇ ਵਿੱਚ ਹਸਿਆਰ ਹਿਸਾਰ ਦੇ ਵਿੱਚ, ਹਰਿਆਣੇ ਦੇ ਵਿੱਚ ਇੱਕ ਐਕਸੀਡੈਂਟ ਦਿਖਾ ਕੇ ਸਾਡਾ ਦੀਪ ਸਿੰਘ ਸਿੱਧੂ ਮਰਵਾਤਾ, ਤੇ ਨਾਲ ਲੱਗਦੇ ਪੰਜਾਬ ਮਾਨਸਾ ਦੇ ਵਿੱਚ ਮੂਸੇਵਾਲਾ ਮਰਵਾਤਾ।
ਹਰਿਆਣੇ ਦੇ ਵਿੱਚ ਜੀ, ਦੀਪ ਸਿੱਧੂ। ਹੂੰ।
ਸੋ ਮੇਰਾ ਮਤਲਬ ਜਦੋਂ ਇਹ ਗੱਲ ਹੋਈ, ਜਦੋਂ ਸੁਖਦੂਲ ਸਿੰਘ ਦਾ ਕਤਲ ਹੋਇਆ, ਮੈਂ ਪਾਰਲੀਮੈਂਟ ਦੇ ਵਿੱਚ ਬੈਠਾ ਸੀਗਾ ਤੇ ਪਿੱਛੋਂ ਇਹ ਕਸ਼ਮੀਰ ਦੇ ਲੀਡਰ ਜਿਹੜੇ ਹੈਗੇ ਫਰੂਕ, ਡਾਕਟਰ ਫਰੂਕ ਅਬਦੁੱਲਾ ਸਾਹਿਬ ਆਏ।
ਹੂੰ।
ਉਹ ਮੇਰੀ ਸੀਟ ਕੋਲੇ ਖੜ੍ਹ ਕੇ ਤੇ ਮੇਰੇ ਪਿੱਠ ਦੇ ਉੱਤੇ ਹੱਥ ਰੱਖਿਆ ਤੇ ਉਹਨਾਂ ਨੇ ਕਿਹਾ ਕਿ ਮਾਨ ਸਾਹਿਬ, ਤੁਹਾਨੂੰ ਪਤਾ ਇੱਕ ਹੋਰ ਸਿੱਖ ਕੈਨੇਡਾ ਦੇ ਵਿੱਚ ਮਾਰਤਾ। ਇਹਦੇ ਬਾਅਦ ਮੈਂ ਸੋਚਿਆ ਕਿ ਮੈਂ ਪਾਰਲੀਮੈਂਟ ਦੇ ਵਿੱਚ ਗੱਲ ਕਰਾਂ। ਮੈਂ ਬਹੁਤ ਕੋਸ਼ਿਸ਼ ਕੀਤੀ, ਅੰਤ ਦੇ ਵਿੱਚ ਮੈਂ ਸਕਸੈਸਫੁਲ ਵੀ ਹੋ ਗਿਆ ਤੇ ਮੈਂ ਸਾਰਾ ਦੱਸਤਾ ਇਹ ਜਿਹੜੇ ਸਾਰੇ ਮਾਰੇ ਹੈਗੇ ਆ।
ਹੂੰ।
ਫਿਰ ਬੀਬੀ ਸੋਨੀਆ ਗਾਂਧੀ, ਜਿਹੜੇ ਲੀਡਰ ਆਫ the opposition ਹੈ, ਉਹ ਸਭ ਤੋਂ ਅੱਗੇ ਬੈਠੇ ਸੀਗੇ। ਮੈਂ ਉਹਨਾਂ ਕੋਲੇ ਜਾ ਕੇ ਬੈਠ ਗਿਆ ਤੇ ਬੀਬੀ ਨੂੰ ਮੈਂ ਕਿਹਾ ਕਿ ਜੀ ਦੇਖੋ, ਇਹ ਬਹੁਤ ਸੀਰੀਅਸ ਗੱਲ ਹੈ ਕਿ ਇਹ ਇੰਡੀਆ ਦੀ ਪਾਲਿਸੀ ਹੈ ਕਿ ਸਿੱਖਾਂ ਨੂੰ ਹੁਣ ਮਰਵਾਉਣਾ ਸ਼ੁਰੂ ਕਰਤਾ ਜਿਹੜੇ ਇਹ ਆਜ਼ਾਦੀ ਦੇ ਪੱਖ ਦੇ ਵਿੱਚ ਹੈਗੇ ਆ।
ਜੀ। ਹੂੰ।
ਉਹ ਬੀਬੀ ਨੇ ਬਹੁਤ ਸੋਹਣੀ ਤਰ੍ਹਾਂ ਮੇਰੇ ਨਾਲ ਗੱਲ ਕੀਤੀ ਤੇ ਤਸੱਲੀ ਦਿੱਤੀ ਕਿ ਮੈਂ ਕਰਦੀ ਹਾਂ। ਫਿਰ ਜਿਹੜਾ ਲੀਡਰ ਆਫ the opposition ਸੀ ਕਾਂਗਰਸ ਦਾ, ਚੌਧਰੀ ਸਾਹਿਬ ਕੋਲੇ ਗਿਆ ਤੇ ਚੌਧਰੀ ਸਾਹਿਬ ਮੈਨੂੰ ਕਹਿੰਦੇ ਕਿ ਜੀ ਅਸੀਂ ਕਰਦੇ ਹਾਂ।
ਹੂੰ।
ਹੂੰ ਉਸ ਤੋਂ ਬਾਅਦ ਮੈਂ ਲੌਬੀ 'ਚ ਚਲੇ ਗਿਆ। ਉੱਥੇ ਮੈਨੂੰ ਸਰਦਾਰ ਸੁਖਬੀਰ ਸਿੰਘ ਤੇ ਸਰਦਾਰਨੀ ਹਰਸਿਮਰਤ ਕੌਰ ਮਿਲ ਗਏ, ਦੋਨੋਂ ਅਕਾਲੀ ਐਮਪੀਜ਼।
ਜੀ। ਹੂੰ।
ਮੈਂ ਇਹਨਾਂ ਨੂੰ ਕਿਹਾ ਕਿ ਇਹ ਤਾਂ ਬਹੁਤ ਦੁਖਦਾਈ ਗੱਲ ਹੈ ਕਿ ਇਹ ਪਾਲਿਸੀ ਬਣ ਗਈ ਹੈ ਇਹਨਾਂ ਦੀ ਕਿ ਸਿੱਖਾਂ ਨੂੰ ਮਰਵਾ ਦੇਣਾ, ਤੇ ਆਪਾਂ ਤਿੰਨ ਅਕਾਲੀ ਐਮਪੀ ਹੈ, ਆਪਾਂ ਚਲੋ ਰੇਜ਼ ਕਰ ਦਈਏ ਤਿੰਨੇ ਜਣੇ ਖੜੇ ਹੋ ਕੇ ਕੁਐਸਚਨ ਨੂੰ।
ਹੂੰ।
ਇਹ ਕਹਿੰਦੇ ਅਸੀਂ ਤੁਹਾਡੇ ਅੱਗੇ ਚੱਲਦੇ ਹਾਂ, ਅਸੀਂ ਆਪਣੀਆਂ ਸੀਟਾਂ 'ਤੇ ਬੈਠਦੇ ਹਾਂ, ਤੁਸੀਂ ਪਿੱਛੇ ਪਿੱਛੇ ਆ ਕੇ ਆਪਣੀ ਸੀਟ 'ਤੇ ਬਹਿ ਜਾਓ, ਫਿਰ ਅਸੀਂ ਇਹ ਗੱਲ ਕਰ ਦਿੰਦੇ ਹਾਂ। ਫਿਰ ਜਦੋਂ ਮੈਂ ਬੈਠ ਗਿਆ, ਫਿਰ ਮੈਂ ਦੇਖਿਆ ਤਾਂ ਇਹ ਤਾਂ ਉੱਠ ਰਹੇ ਹੈ। ਮੈਂ ਵੀ ਉੱਠ ਗਿਆ ਕਿ ਹੁਣ ਟਾਈਮ ਆ ਗਿਆ ਇਹ ਕੁਐਸਚਨ ਪੁੱਟ ਕਰਨ ਦਾ। ਪਰ ਇਹ ਦੋਨੋਂ ਤੀਵੀਂ ਮਾਲਕ ਐ ਨਾਲ ਦੀ ਨਾਲ ਸਪੀਕਰ ਦੇ ਕਮਰੇ 'ਚ ਵੜ ਗਏ। ਨਾਲ ਬੈਠੇ ਸੀਗੇ ਸਰ ਅਮਰ ਸਿੰਘ, ਸਾਡੇ ਐਮਪੀ ਫਤਿਹਗੜ੍ਹ ਸਾਹਿਬ ਤੋਂ।
ਜੀ।
ਮੈਂ ਕਿਹਾ ਸਰ ਅਮਰ ਸਿੰਘ, ਇਹ ਜਿਹੜਾ ਸਪੀਕਰ ਦਾ ਕਮਰਾ, ਉੱਥੇ ਪਿੱਛੇ ਬੂਹਾ ਖੁੱਲ੍ਹਦਾ? ਉਹ ਕਹਿੰਦੇ ਇਹ ਮਾਨ ਸਾਹਿਬ, ਤੁਸੀਂ ਪੜ੍ਹੇ ਲਿਖੇ ਹੋ, ਪਹਿਲਾਂ ਵੀ ਪਾਰਲੀਮੈਂਟ 'ਚ ਆਏ ਹੋ ਤੇ ਸਪੀਕਰ ਦੇ ਕਮਰੇ 'ਚ ਬਾਹਰ ਜਾਣ ਨੂੰ ਤਾਂ ਕਮਰਾ ਹੋਊਗਾ ਹੀ, ਤੇ ਤੁਸੀਂ ਮੰਨੋਗੇ ਨਹੀਂ, ਇਹ ਦੋਨੋਂ ਤੀਵੀਂ ਮਾਲਕ ਪਿੱਛੋਂ ਦੀ ਖਿਸਕ ਗਏ।
ਹੂੰ। ਹਾਂ,
ਹੂੰ ਹਾਂ, ਪਿੱਛੇ ਚਲੇ ਗਏ, ਆਏ ਨਹੀਂ ਵਾਪਸ।
ਇੱਧਰੋਂ ਹੀ ਲੰਘ ਗਏ ਪਿਛਲੀ ਸਾਈਡ ਤੋਂ।
ਅੱਛਾ, ਫੇਰ ਮੈਂ ਇੱਕ ਹੋਰ ਸੀਨੀਅਰ ਲੀਡਰ ਨੂੰ ਮਿਲਿਆ ਕਾਂਗਰਸ ਦੇ ਨੂੰ।
ਹਾਂ।
ਉਹ ਕਹਿੰਦਾ ਕਿ ਜੀ ਤੁਸੀਂ ਐਵੇਂ ਸਾਨੂੰ ਪੁੱਛੀ ਜਾਂਦੇ ਹੋ, ਗੱਲ ਇਹ ਹੈ ਕਿ ਕਾਂਗਰਸ ਪਾਰਟੀ ਨੈਸ਼ਨਲ ਪਾਲਿਸੀ ਦੇ ਉੱਤੇ ਗੱਲ ਨਹੀਂ ਕਰ ਸਕਦੀ ਹੈਗੀ, ਇਹ ਨੈਸ਼ਨਲ ਪਾਲਿਸੀ ਹੈ ਤੇ ਅਸੀਂ ਇਹਦੇ ਵਿਰੋਧ ਦੇ ਵਿੱਚ ਨਹੀਂ ਜਾ ਸਕਦੇ।
ਹੂੰ।
ਜਿਵੇਂ ਬੀਜੇਪੀ ਜਦੋਂ ਕਾਂਗਰਸ ਨੇ ਬਲੂ ਸਟਾਰ ਕੀਤਾ ਉਦੋਂ ਵੀ ਉਹ ਨੈਸ਼ਨਲ ਪਾਲਿਸੀ ਸੀ ਤੇ ਅਸੀਂ ਇਸ ਕੌਮ ਬੀਜੇਪੀ ਦੇ ਨਾਲ ਅਸੀਂ ਖੜੇ ਸੀਗੇ।
ਬਲੂ ਸਟਾਰ ਕੀਤਾ, ਬਿਲਕੁਲ। ਹੂੰ। ਹੂੰ।
ਫਿਰ ਜਦੋਂ ਬੱਬਰੀ ਮਸਜਿਦ ਨੂੰ ਉੱਨੀ ਸੌ ਬਾਨਵੇਂ ਦੇ ਵਿੱਚ ਸ਼ਹੀਦ ਕੀਤਾ ਗਿਆ, ਉਦੋਂ ਬੀਜੇਪੀ ਨੇ ਸਾਰਾ ਕੁਝ ਕੀਤਾ ਤੇ ਤੁਹਾਨੂੰ ਪਤਾ ਕਿ ਉੱਨੀ ਸੌ ਛਿਆਸੀ ਦੇ ਛਿਆਸੀ ਦੇ ਵਿੱਚ ਰਾਜੀਵ ਗਾਂਧੀ ਨੇ as Prime Minister of India orders ਦਿੱਤੇ ਸੀਗੇ ਕਿ ਬੱਬਰੀ ਮਸਜਿਦ ਦੇ ਤਾਲੇ ਖੋਲ੍ਹ ਦਿਓ ਤੇ ਜਿਹੜੀ ਦੇਵੀ ਤੇ ਬੁੱਤ ਰੱਖਣੇ ਆ ਉੱਥੇ ਰੱਖਣ ਦਿਓ। ਉੱਨੀ ਸੌ ਛਿਆਸੀ 'ਚ।
ਹੂੰ। ਛਿਆਸੀ ਦੇ ਵਿੱਚ। ਹਾਂ।
ਉੱਨੀ ਸੌ ਬਾਨਵੇਂ ਦੇ ਵਿੱਚ ਮੋਦੀ, ਜੋਸ਼ੀ ਤੇ ਬੀਜੇਪੀ ਆਰਐਸਐਸ ਨੇ ਬੜਾ ਵੱਡਾ ਇਕੱਠ ਲਿਜਾ ਕੇ ਬੱਬਰੀ ਮਸਜਿਦ ਨੂੰ ਸ਼ਹੀਦ ਕਰਤਾ। ਉਸ ਸਮੇਂ ਸੈਂਟਰ ਦੇ ਵਿੱਚ ਕਾਂਗਰਸ ਦੇ ਪ੍ਰਾਈਮ ਮਿਨਿਸਟਰ ਸੀਗੇ ਨਰਸਿਮਹਾ ਰਾਓ।
ਹੂੰ।
ਨਰਸਿਮਹਾ ਰਾਓ ਨੂੰ ਬੜਾ ਜ਼ੋਰ ਲਾਇਆ ਲੋਕਾਂ ਨੂੰ ਕਿ ਤੇਰੇ ਕੋਲ ਅਥਾਰਟੀ ਹੈ, ਤੂੰ ਰੋਕ ਸਕਦਾ ਕਿ ਮੁਸਲਮਾਨਾਂ ਦੀ ਮਸੀਤ ਨਾ ਸ਼ਹੀਦ ਕੀਤੀ ਜਾਵੇ, ਪਰ ਉਹਨੇ ਨਹੀਂ ਕੀਤਾ, ਜਿਹਦਾ ਮਤਲਬ ਹੈ ਕਿ ਉਹਨੂੰ ਸਮਰਥਨ ਮਿਲ ਗਿਆ।
ਰੋਕ ਸਕਦਾ ਜੀ।
ਜਿਹੜਾ ਉਹਨੇ ਵੀ ਕਿਹਾ ਕਿ ਇਹ ਸਾਡੀ ਨੈਸ਼ਨਲ ਪਾਲਿਸੀ ਹੈ, ਕੌਮੀ ਪਾਲਿਸੀ ਹੈ, ਇਸ ਨੂੰ ਸ਼ਹੀਦ ਕਰਨਾ ਇਹ ਬੱਬਰੀ ਮਸਜਿਦ ਨੂੰ।
ਹੂੰ।
ਹੁਣ ਤੁਸੀਂ ਸਮਝੋ ਕਿ ਇਹ ਜਿਹੜੀ ਨੈਸ਼ਨਲ ਪਾਲਿਸੀ ਹੈ ਨਾ, ਇਹ ਸਿੱਖਾਂ ਦੇ ਖਿਲਾਫ ਬਹੁਤ ਬੁਰੀ ਤਰ੍ਹਾਂ ਸਾਡੇ ਖਿਲਾਫ ਆ ਗਈ ਹੈ। ਹੁਣ ਚੰਡੀਗੜ੍ਹ ਦੇ ਵਿੱਚ ਇਹ ਤਿਵਾੜੀ ਸਾਹਿਬ ਕਾਂਗਰਸ ਦੇ ਐਮਪੀ ਹੈ, ਉਹਨਾਂ ਦਾ ਅਲਾਇੰਸ ਹੋਇਆ ਆਮ ਪਾਰਟੀ ਦੇ ਨਾਲ, ਤੇ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਚੰਡੀਗੜ੍ਹ ਇੱਕ ਸਟੇਟ ਅਲੱਗਾ ਬਣੂਗੀ, ਇਹਦੀ ਅਸੈਂਬਲੀ ਬਣੂਗੀ, ਇਹਦਾ ਚੀਫ ਮਿਨਿਸਟਰ ਬਣੂਗਾ, ਤੇ ਨਾ ਚੰਡੀਗੜ੍ਹ ਹਰਿਆਣੇ 'ਚ ਜਾਊਗਾ ਤੇ ਨਾ ਜਾਊਗਾ ਪੰਜਾਬ ਦੇ ਵਿੱਚ।
ਆ ਗਈ ਹੈ, ਬਿਲਕੁਲ। ਹਾਂ। ਆਮ ਆਦਮੀ ਪਾਰਟੀ ਦੇ ਨਾਲ, ਬਿਲਕੁਲ। ਹੂੰ। ਨਾ ਪੰਜਾਬ ਦੇ ਵਿੱਚ ਆਓ। ਹੂੰ।
ਤੇ ਬੀਜੇਪੀ ਉਹਦੇ ਖਿਲਾਫ ਨਹੀਂ ਬੋਲੀ ਹੈ, ਕਿਉਂ ਕਰਕੇ ਇਹ ਕੌਮੀ ਪਾਲਿਸੀ ਹੈ ਹਿੰਦੂਤਵਾਦੀ। ਸੋ ਮੇਰਾ ਕਹਿਣ ਦਾ ਮਤਲਬ ਹੈ ਅਸੀਂ ਬੜੇ ਸਿੱਖ ਫਸੇ ਪਏ ਹੈ, ਜਿਹੜੇ ਸਿੱਖ ਇਸ ਚੀਜ਼ ਨੂੰ ਸਮਝਦੇ ਨਹੀਂ, ਪਰ ਉਹਨਾਂ ਨੇ ਆਪਣੇ ਨਿੱਜੀ ਫਾਇਦੇ ਲੈ ਕੇ ਕਾਂਗਰਸ ਤਾਂ ਬੀਜੇਪੀ ਦੇ ਨਾਲ ਸ਼ਾਮਲ ਹੋ ਕੇ ਜਾਂ ਆਮ ਪਾਰਟੀ ਦੇ ਨਾਲ ਸ਼ਾਮਲ ਹੋ ਕੇ ਆਪਣੇ ਮਫਾਦ ਠੀਕ ਕਰਨੇ, ਆਪਣੇ ਫੈਸਲੇ ਠੀਕ ਕਰਾਉਣੇ ਹੈ, ਆਪਣੀ ਸਮਗਲਿੰਗ ਕਰਨੀ ਹੈ, ਹੈਰੋਇਨ ਲਿਆਉਣੀ ਹੈ।
ਹੂੰ। ਸ਼ਾਮਲ ਹੋ ਕੇ ਜੀ।
ਹੁਣ ਅੱਧੇ ਤਾਂ ਬੰਦੇ ਜਿਹੜੇ ਇੱਥੇ ਐਮਪੀ ਲਈ ਖੜੇ ਹੋਏ ਆ ਸਾਰੇ ਪੰਜਾਬ 'ਚ, ਉਹ ਤਾਂ ਸਮਗਲਿੰਗ ਦੇ ਵਿੱਚ ਫਸੇ ਹੋਏ ਆ।
ਹੂੰ
ਤਾਂ ਮੇਰਾ ਮਤਲਬ ਜੇ ਇਹ ਰੂਲਿੰਗ ਪਾਰਟੀ ਨਾਲ ਨਹੀਂ ਚੱਲਦੇ ਤਾਂ ਇਹਨਾਂ ਨੂੰ ਤਾਂ ਇੱਕਦਮ ਜੇਲ੍ਹ ਦੇ ਵਿੱਚ ਦਿੱਤਾ ਜਾਊਗਾ।
ਬਿਲਕੁਲ।
ਸੋ ਇਸ ਤੋਂ ਅਸੀਂ ਸਿੱਖ ਬਹੁਤ ਖਫਾ ਹਾਂ।
ਹੂੰ
ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਹੁਣ ਟਾਈਮ ਆ ਗਿਆ ਅਸੀਂ ਅਲੱਗ ਹੋ ਜਾਈਏ। ਜੇ ਹਿੰਦੂ ਦੀ ਕੌਮੀ ਪਾਲਿਸੀ ਹੈ ਕਿ ਸਿੱਖਾਂ ਨੂੰ ਮਾਰਨਾ, ਬਿੰਦ ਬਿੰਦ ਤੇ ਖਤਮ ਕਰਨਾ, ਤਾਂ ਫਿਰ ਇਹ ਚੰਗਾ ਹੈ ਜੇ ਅਸੀਂ ਅਲੱਗਾ ਭਰਾਵਾਂ ਵਰਗਣ ਅਲੱਗਾ ਹੋ ਕੇ ਟੁੱਟ ਕੇ ਅਲੱਗਾ ਆਪਣਾ ਮੁਲਕ ਬਣਾ ਲਈਏ।
ਹੂੰ ਬਣਾ ਲਈਏ। ਸਰ, ਗੱਲ ਇੱਦਾਂ ਵੀ ਆ ਜਾਂਦੀ ਹੈ, ਹੁਣ ਜੇ ਆਪਾਂ ਸੰਗਰੂਰ ਜ਼ਿਲ੍ਹੇ ਦੀ ਗੱਲ ਕਰਦੇ ਹਾਂ, ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਮਾਨ ਸਾਹਿਬ ਸੰਗਰੂਰ ਜ਼ਿਲ੍ਹੇ ਵਾਸਤੇ ਆਪਣੇ ਮੈਨੀਫੈਸਟੋ ਦੇ ਵਿੱਚ ਕੀ ਲੈ ਕੇ ਆ ਰਹੇ ਨੇ ਜਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਉਹ ਤੁਹਾਨੂੰ ਵੋਟ ਦੇਣ?
ਸੰਗਰੂਰ ਦੇ ਲੋਕਾਂ ਨੂੰ ਮੈਨੀਫੈਸਟੋ ਦੇ ਬਾਰੇ ਕੋਈ ਪਤਾ ਨਹੀਂ। ਇਹ ਸਾਰੇ ਲੋਕ ਜਿਹੜੇ ਹੈਗੇ ਆ, ਹੁਣ ਇੰਦਰਾ ਗਾਂਧੀ ਨੇ ਕਿਹਾ ਸੀਗਾ ਕਿ ਮੈਂ ਰੋਟੀ ਕੱਪੜਾ ਮਕਾਨ ਦਊਂਗੀ, ਫਿਰ ਦੱਸੋ ਕਿਹੜੇ ਕਾਂਗਰਸ ਨੇ ਇਸ ਪ੍ਰੋਮਿਸ ਨੂੰ ਫੁੱਲਫਿਲ ਕੀਤਾ?
ਮਕਾਨ ਦਊਂਗੀ, ਬਿਲਕੁਲ।
ਤੇ ਗਰੀਬਾਂ ਦੀ ਪਿੰਡਾਂ ਦੇ ਵਿੱਚ ਹਾਲਤ ਬਹੁਤ ਬੁਰੀ ਹੈਗੀ ਹੈ। ਉਹਨਾਂ ਦੇ ਕੋਲੇ ਇੱਕ ਕਮਰਾ ਹੈਗਾ, ਉਹਦੇ ਵਿੱਚ ਮੀਆਂ ਬੀਬੀ ਸੌਂਦੇ ਹੈ, ਨੂੰਹ ਤੇ ਪੁੱਤ ਵੀ ਸੌਂਦਾ, ਜੇ ਧੀ ਆ ਜੇ ਤੇ ਜਵਾਈ ਤੇ ਧੀ ਵੀ ਸੌਂਦੇ ਹੈ।
ਹੂੰ ਹੂੰ
ਤੇ ਕੜਾਕੇ ਦੀ ਜਦੋਂ ਸਿਆਲ 'ਚ ਠੰਡ ਪੈਂਦੀ ਹੈ ਤੇ ਉਹਨਾਂ ਦਾ ਜਿਹੜਾ ਇਹ ਗਾਂ ਮੱਝ ਹੈ ਉਹ ਵੀ ਉਸੇ ਕਮਰੇ 'ਚ ਉੱਥੇ ਆਉਂਦੀ ਹੈ।
ਉਹ ਵੀ ਉਸੇ ਕਮਰੇ 'ਚ ਚੱਲੇ
ਨਾ ਉਹਨਾਂ ਦੇ ਕੋਲੇ ਗੈਸ ਹੈ, ਨਾ ਕੈਰੋਸਿਨ ਸਟੋਵ ਹੈਗਾ। ਸ਼ਾਮ ਨੂੰ ਨਿਕਲ ਜਾਂਦੀਆਂ ਬੀਬੀਆਂ ਇਹ ਲੱਕੜਾਂ ਇਕੱਠ ਕਰਨ ਤੋਂ ਜਿਹੜੇ ਸੜਕਾਂ ਹੈਗੀਆਂ, ਤੇ ਸਵੇਰੇ ਨਿਕਲ ਜਾਂਦੀਆਂ ਪੱਠੇ ਕੁਤਰਨ ਦੇ ਲਈ ਕਿਸੇ ਜਗ੍ਹਾ ਤੋਂ ਜਗ੍ਹਾ ਤੋਂ।
ਸੜਕਾਂ 'ਤੇ, ਬਿਲਕੁਲ ਜੀ। ਹੂੰ ਜਗ੍ਹਾ ਦੇ ਵਿੱਚੋਂ, ਬਿਲਕੁਲ।
ਹੁਣ ਮੇਰਾ ਮਤਲਬ ਇਹੋ ਜਿਹੇ ਉਹਨਾਂ ਦੇ ਬੱਚਿਆਂ ਦੀ ਸਿਹਤ ਦੇਖੋ, ਸੁੱਕੀਆਂ ਹੋਈਆਂ ਲੱਤਾਂ, ਸੁੱਕੀਆਂ ਹੋਈਆਂ ਬਾਹਾਂ, ਤੇ ਉਹਨਾਂ ਦੀ ਸਿਹਤ ਬਹੁਤ ਮਾੜੀ ਹੈ। ਹੁਣ ਮੈਨੀਫੈਸਟੋ ਤਾਂ ਆਪਾਂ ਦੇ ਦਿੰਦੇ ਹਾਂ, ਪਰ ਮੈਨੂੰ ਪੁੱਛੋ ਕਿ ਦੱਸੋ ਕਿ ਇਹ ਮੈਨੀਫੈਸਟੋ ਲਾਗੂ ਕਦੋਂ ਹੋਊਗਾ?
ਹੂੰ
ਆਮ ਪਾਰਟੀ ਨੇ ਕਿਹਾ ਕਿ ਘਰ ਘਰ ਹਰੇਕ ਬੀਬੀ ਜੀ ਬੀਬੀ ਦੇ ਚੜ੍ਹਦੇ ਮਹੀਨੇ ਹਜ਼ਾਰ ਰੁਪਈਆ ਅਸੀਂ ਬੈਂਕ 'ਚ ਆ ਜਾਊਗਾ, ਤੇ ਮੋਦੀ ਨੇ ਕਿਹਾ ਕਿ ਘਰ ਘਰ ਮੈਂ ਨੌਕਰੀ ਦੇਊਂਗਾ।
ਹਜ਼ਾਰ ਰੁਪਈਆ। ਹੂੰ ਨੌਕਰੀ ਮਿਲੂਗਾ, ਬਿਲਕੁਲ।
ਹੁਣ ਇਹ ਮੈਨੀਫੈਸਟੋ ਜਦੋਂ ਮਤਲਬ ਹੀ ਨਹੀਂ ਹੈ, ਸਾਡੀ ਪਾਰਟੀ ਦਾ ਮੈਨੀਫੈਸਟੋ ਹੈ ਕਿ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਹਨਾਂ ਨੂੰ ਲਾਗੂ ਕਰੀਏ। ਸੋ ਅਸੀਂ ਇਹਨਾਂ ਨੂੰ ਲਾਗੂ ਕਰਨਾ ਚਾਹੁੰਦੇ ਹਾਂ ਗਰੀਬਾਂ ਨੂੰ ਤੇ ਕਿਸਾਨਾਂ ਨੂੰ, ਜਿਹੜੇ ਅਜੇ ਵੀ ਸ਼ੰਭੂ ਤੇ ਖਨੌਰੀ ਬੈਠੇ ਹੈ ਤੇ ਜਿਨ੍ਹਾਂ ਨੇ ਗੋਲੀਆਂ ਮਰਵਾ ਲਈਆਂ, ਉਹਨਾਂ ਦੀਆਂ ਤਿੰਨ ਡਿਮਾਂਡਸ, ਇੱਕ ਤਾਂ ਸੁਬਰਮਨੀਅਮ ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਜਾਏ, ਕਰਜ਼ੇ ਮਾਫ ਕੀਤੇ ਜਾਣ ਖੇਤ ਮਜ਼ਦੂਰਾਂ ਦੇ, ਕਿਸਾਨਾਂ ਦੇ, ਤੇ ਤੀਜਾ ਕਿ ਐਮਐਸਪੀ ਨੂੰ ਲੀਗਲ
ਹਾਂ ਹੂੰ ਜਿਹੜਾ ਉਹ ਬਣਾਇਆ ਬਣਾਇਆ ਜਾਵੇ, ਕਾਨੂੰਨ ਬਣਾਇਆ ਜਾਵੇ।
ਲੀਗਲ ਲੀਗਲ ਜਾਮਾ ਬਣਾਇਆ ਜਾਵੇ।
ਹਾਂ
ਇਹ ਬੜੀਆਂ ਸਿੰਪਲ ਚੀਜ਼ਾਂ, ਇਹ ਦੇਣ ਨੂੰ ਤਾਂ ਤਿਆਰ ਨਹੀਂ ਹੈ। ਕਿਉਂ? ਕਿਉਂ ਕਰਕੇ ਉਹ ਖਾਸ ਸਿੱਖ ਹੈਗੇ ਆ। ਹੁਣ ਮੇਰਾ ਮਤਲਬ, ਹੁਣ ਕੱਲਾ ਬੰਦਾ, ਕੱਲੀ ਪਾਰਟੀ ਇਹ ਪੂਰੇ ਜਿਹਾਦ ਦੇ ਖਿਲਾਫ ਖੜੀ ਹੋ ਕੇ, ਮੈਨੂੰ ਤਾਂ ਨਹੀਂ ਪਤਾ ਕਿ ਚਾਲੀ ਸਾਲ ਅਸੀਂ ਕਿਵੇਂ ਖੜੇ ਰਹੇ ਹਾਂ। ਤੇ ਕੱਲ ਮੈਂ ਓਪਨ ਗੱਡੀ ਦੇ ਵਿੱਚ ਗਿਆ, ਸਨਰੂਫ ਦੇ ਉੱਤੇ ਬੈਠਾ ਸੀਗਾ ਮਲੇਰਕੋਟਲੇ, ਤੇ ਮੈਂ ਡਰਿਆ ਤਾਂ ਹੈ ਨਹੀਂ, ਕਿਉਂ ਕਰਕੇ ਮੈਨੂੰ ਪਤਾ ਹੈ ਕਿ ਇਹਨਾਂ ਨੇ ਮੈਨੂੰ ਦੇਣਾ ਮਾਰ, ਤੇ ਮੈਂ ਜਾਣ ਕੇ ਉੱਤੇ ਚੜ੍ਹ ਗਿਆ।
ਬਿਲਕੁਲ। ਹੂੰ
ਤੇ ਮੋਦੀ ਨੇ ਜਿਹੜੀ ਪਾਲਿਸੀ ਬਣਾਈ ਹੈ ਕਿ ਸਿੱਖ ਜਿਹੜੇ ਆਜ਼ਾਦੀ ਦੀ ਗੱਲ ਕਰਦੇ ਉਹਨਾਂ ਨੂੰ ਮਰਵਾ ਦੇਣਾ। ਹੁਣ ਜਦੋਂ ਮੈਨੂੰ ਡਰ ਹੀ ਨਹੀਂ ਲੱਗਦਾ ਮਰਨ ਤੋਂ, ਸਾਡਾ ਮੋਟੋ ਹੈਗਾ ਪੰਥ ਦਾ ਕਿ ਪੰਥ ਜਿਵੇਂ ਤੇ ਆਪ ਅਸੀਂ ਮਰੀਏ।
ਸਰ ਬਿਲਕੁਲ।
ਸੋ
ਹੂੰ ਤੇ ਪੰਥ ਦੀ ਗੱਲ ਕਰਦੇ ਹਾਂ ਆਪਾਂ, ਸੰਗਰੂਰ ਦੇ ਵਿੱਚੋਂ ਖਹਿਰਾ ਸਾਹਿਬ ਵੀ ਖੜੇ ਨੇ, ਮੀਤ ਹੇਰ ਸਾਹਿਬ ਵੀ ਖੜੇ ਨੇ, ਇਹ ਵੀ ਅੱਜ ਕੱਲ੍ਹ ਬਹੁਤ ਪੰਥ ਦੀ ਗੱਲ ਕਰ ਰਹੇ ਨੇ।
ਹਾਂ
ਪਿਛਲੇ ਮਹੀਨੇ ਦੋ ਮਹੀਨੇ ਦੇ ਵਿੱਚੋਂ ਬਹੁਤ ਜੋੜ ਰਹੇ ਨੇ ਕਿ ਪੰਥ, ਅਸੀਂ ਪਾਣੀਆਂ ਦੇ ਮੁੱਦੇ ਦੀ ਗੱਲ ਕਰਾਂਗੇ, ਅਸੀਂ ਪੰਜਾਬ ਨੂੰ ਉਹ ਸੁਪਨੇ ਵਾਲਾ ਪੰਜਾਬ ਬਣਾਵਾਂਗੇ। ਤੇ ਕੀ ਲੱਗਦਾ ਹੁਣ ਜਿਵੇਂ ਤੁਸੀਂ ਅੰਦਰਲੀ ਅੰਦਰਲੇ ਖਾਤੇ ਦੀ ਗੱਲ ਜੇ ਆਪਾਂ ਕਰਦੇ ਹਾਂ ਕਿ ਪਾਰਟੀ ਦੇ ਵਿੱਚ ਮੰਨਣਗੇ ਲੋਕੀ, ਸਾਥ ਦੇਣਗੇ?
ਨਾ, ਪਰ ਇਹਨਾਂ ਨੇ ਬਿਆਨ ਤਾਂ ਦੋਨਾਂ ਨੇ ਦਿੱਤਾ ਨਹੀਂ ਜੋ ਤਿਵਾੜੀ ਸਾਹਿਬ ਨੇ ਚੰਡੀਗੜ੍ਹ 'ਚ ਦਿੱਤਾ ਕਿ ਉਹ ਸਟੇਟ ਬਣੂਗੀ ਹਲੇ ਦਾ।
ਹੂੰ
ਪਹਿਲਾਂ ਇਹਨਾਂ ਨਾਲ ਕਲੈਰੀਫਿਕੇਸ਼ਨ ਕਰੋ ਨਾ ਕਿ ਜਿਹੜਾ ਬੁਨਿਆਦੀ ਅਸੂਲ ਹੈ ਅੱਜ ਦਾ ਅੱਜ ਦਾ ਉਹਦੇ ਤੇ ਤਾਂ ਜਵਾਬ ਦਿਓ।
ਅੱਜ ਦਾ
ਕਿਹੜੇ ਪਾਣੀਆਂ ਦੀ ਗੱਲ ਕਰਨੀ ਹੈ? ਤੁਹਾਡੇ ਕੋਲੇ ਮਿਨਿਸਟਰੀ ਇੰਨੀਆਂ ਰਹੀਆਂ ਤੇ ਕੈਰੋਂ ਨੇ, ਤੁਹਾਡੇ ਚੀਫ ਮਿਨਿਸਟਰ ਨੇ ਪਹਿਲੀ ਵਾਰੀ ਪਾਣੀ ਰਾਜਸਥਾਨ ਨੂੰ ਦਿੱਤੇ ਹੈਗੇ ਆ ਇੰਦਰਾ ਗਾਂਧੀ ਨਾਲ ਖੜੇ ਹੋ ਕੇ, ਇਹ ਐਸ ਵਾਈ ਐਲ ਕਢਾਈ ਹੈਗੀ ਹੈ, ਤੇ ਦੋਨੋਂ ਤਾਂ ਤੁਸੀਂ ਮਿਲੇ ਹੋਏ ਹੋ।
ਹੂੰ ਕਢਵਾਈ ਆ ਬਿਲਕੁਲ।
ਕਿਹੜੇ ਵੇਲੇ ਤੁਸੀਂ ਇਹ ਪਾਣੀਆਂ ਦੀ ਗੱਲ ਕਰੋਗੇ? ਹੋਰ ਕਿਹੜੀ ਗੱਲ ਕਰਦੇ ਆ ਇਹ?
ਸਰ ਜੇ ਆਪਾਂ ਤੁਹਾਡੇ ਵੱਲ ਵੇਖਦੇ ਹਾਂ, ਸਿਮਰਨਜੀਤ ਸਿੰਘ ਮਾਨ ਕੀ ਸੋਚਦੇ ਨੇ ਕਿ ਮੇਰਾ ਪੰਜਾਬ ਕਿੱਦਾਂ ਦਾ ਹੋਣਾ ਚਾਹੀਦਾ ਸੀ ਜਾਂ
ਹਾਂ, ਮੇਰਾ ਪੰਜਾਬ ਹੋਣਾ ਚਾਹੀਦਾ ਜਿਹੜਾ ਮੈਂ ਛਪੰਜਾ ਕਰੋੜ ਰੁਪਏ ਦਾ ਇੱਕ ਸਪੈਸ਼ਲਾਈਜ਼ਡ ਹਸਪੀਟਲ ਬਰਨਾਲੇ ਲੈ ਕੇ ਆ ਗਿਆ, ਉਹ ਬਣਨਾ ਸ਼ੁਰੂ ਹੋ ਗਿਆ।
ਹੂੰ
ਉਹਦੇ 'ਚ ਹਰੇਕ ਬਿਮਾਰੀ ਦਾ ਇਲਾਜ ਹੋਊਗਾ ਜਿਹੜਾ ਦੂਜੇ ਹਸਪੀਟਲ 'ਚ ਨਹੀਂ ਹੁੰਦਾ। ਇਹਦਾ ਮਤਲਬ ਹੈ ਹਰਿਆਣਾ, ਰਾਜਸਥਾਨ, ਸਾਰੇ ਪੰਜਾਬ, ਹਿਮਾਚਲ ਤੇ ਜੰਮੂ ਕਸ਼ਮੀਰ ਦੇ ਲਈ ਇੱਕ ਸਪੈਸ਼ਲਾਈਜ਼ਡ ਹਸਪੀਟਲ ਬਣ ਗਿਆ। ਇਹਦੇ ਵਿੱਚ ਹੋਟਲਾਂ ਨੇ ਬਣਨਾ, ਇੱਥੇ ਦੁਕਾਨਾਂ ਹੋਰ ਹੋਣੀਆਂ, ਇੱਥੇ ਮਾਲਸ ਹੋਰ ਹੋਣੇ ਹੈ।
ਹੂੰ
ਇਹਦਾ ਪ੍ਰੋਗਰੈਸ। ਦੂਜੇ ਮੈਂ ਸਾਢੇ ਤਿੰਨ ਸੌ ਕਰੋੜ ਰੁਪਈਆ ਲਿਆਂਦਾ ਕਿ ਜਿੰਨੀਆਂ ਵੀ ਤਾਰਾਂ ਸਾਡੀਆਂ ਬਿਜਲੀ ਦੀਆਂ ਸਾਡੇ ਘਰਾਂ ਦੇ ਉੱਤੋਂ ਦੀ ਜਾਂਦੀਆਂ, ਉਹ ਅੰਡਰਗਰਾਊਂਡ ਹੋ ਜਾਣ।
ਉਹ ਸਾਰੀ ਅੰਡਰਗਰਾਉਂਡ ਕਰ ਦੇਣ।
ਯੈਸ, ਦੇ ਤਿੰਨੇ ਜ਼ਿਲ੍ਹਿਆਂ ਦੇ ਵਿੱਚ, ਬਰਨਾਲੇ, ਸੰਗਰੂਰ ਤੇ ਮਲੇਰਕੋਟਲੇ, ਤੇ ਕਿਸੇ ਦੀ ਮੋਟਰ ਨਹੀਂ ਜਲੂਗੀ, ਕਿਸੇ ਦੀ ਮਸ਼ੀਨ ਘਰ ਦੇ ਵਿੱਚ ਨਹੀਂ ਜਲੂਗੀ ਤੇ ਫਲਕਚੁਏਸ਼ਨ ਆਫ ਇਲੈਕਟ੍ਰਿਸਿਟੀ ਨਹੀਂ ਹੋਊਗੀ।
ਹੂੰ
ਹੁਣ ਥੋੜ੍ਹੇ ਜਿਹੇ ਚਿਰ 'ਚ ਜੇ ਮੈਂ ਏਡੇ ਵੱਡੇ ਪ੍ਰੋਜੈਕਟ ਲੈ ਕੇ ਆਇਆ, ਹੁਣ ਮੈਂ ਕੋਸ਼ਿਸ਼ ਕਰਨੀ ਹੈ ਕਿ ਇੱਥੇ ਜਿਹੜੀ ਪ੍ਰੋਸੈਸਿੰਗ ਇੰਡਸਟਰੀ ਹੈ, ਅਸੀਂ ਏਸ਼ੀਆ 'ਚ ਸਭ ਤੋਂ ਵੱਡੇ ਪ੍ਰੋਡਿਊਸਰਸ ਹੈਗੇ ਆ ਝੋਨੇ ਦੇ ਤੇ ਕਣਕ ਦੇ, ਤੇ ਇੱਥੇ ਜੇ ਪ੍ਰੋਸੈਸਿੰਗ ਫੈਕਟਰੀਜ਼ ਆ ਜਾਣ, ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ।
ਕਣਕ ਦੇ ਜੀ।
ਦੂਜਾ ਫਾਇਦਾ ਹੋਊਗਾ ਜੇ ਪਾਕਿਸਤਾਨ ਦਾ ਬਾਰਡਰ ਖੋਲ੍ਹਿਆ ਜਾਵੇ, ਜਿਹੜਾ ਖੋਲ੍ਹਿਆ ਜਾਣਾ ਚਾਹੀਦਾ, ਜਿਹੜੀ ਡਿਮਾਂਡ ਸਿੱਖਾਂ ਦੀ ਹੈਗੀ ਹੈ।
ਹੂੰ
ਸਿੱਖਾਂ ਨੂੰ ਇਸ ਤਰ੍ਹਾਂ ਪੰਨ ਪੰਨ ਪਲ ਪਲ ਦੇ ਉੱਤੇ ਜਿਹੜਾ ਇਹ ਸਾਨੂੰ ਇਗਨੋਰ ਕਰਦੇ ਹੈ, ਇਹ ਬਹੁਤ ਘਾਟੇ 'ਚ ਰਹਿਣਗੇ ਹਿੰਦੂਤਵਾ ਵਾਲੇ, ਮੈਂ ਤੁਹਾਨੂੰ ਦੱਸ ਦਿੰਦਾ। ਤੇ ਅੱਜ ਮੋਦੀ ਕਹਿੰਦਾ ਕਿ ਗਾਂਧੀ ਐਡਾ ਮਸ਼ਹੂਰ ਆਦਮੀ ਨਹੀਂ ਸੀ ਜਿੰਨਾ ਨੈਲਸਨ ਮੰਡੇਲਾ ਹੈਗਾ। ਉਹ ਕਿਵੇਂ ਹੋ ਸਕਦਾ ਇੱਕ ਨੈਸ਼ਨਲ ਮੰਡੇਲਾ, ਜਦੋਂ ਨੱਥੂ ਰਾਮ ਗੋਡਸੇ ਤੁਹਾਡੀ ਪਾਰਟੀ ਨੇ ਤੁਹਾਨੂੰ ਮਾਰਤਾ ਜਾਨੋ, ਤੇ ਮਸ਼ਹੂਰ ਤਾਂ ਇਹ ਨੱਥੂ ਰਾਮ ਗੋਡਸੇ ਹੋਊਗਾ ਤੁਹਾਡੇ ਲਈ, ਗਾਂਧੀ ਤਾਂ ਦੂਜਿਆਂ ਲਈ ਹੋਊਗਾ ਮਸ਼ਹੂਰ।
ਹੂੰ ਬਿਲਕੁਲ, ਗੱਲਾਂ ਬਹੁਤ ਨਿਕਲ ਜਾਂਦੇ ਨੇ ਸਿਆਸਤ ਦੇ ਵਿੱਚੋਂ। ਸਰ, ਬੜੇ ਲੋਕ ਸੋਚਦੇ ਨੇ ਕਿ ਸਾਨੂੰ ਇੱਕ ਚੰਗਾ ਇਨਸਾਨ ਮਿਲ ਜਾਵੇ, ਚੰਗੀ ਸਰਕਾਰ ਮਿਲ ਜਾਵੇ, ਚੰਗਾ ਲੀਡਰ ਮਿਲ ਜਾਵੇ। ਬਹੁਤ ਜਗ੍ਹਾ ਜਾਂਦੇ ਨੇ ਬਹੁਤ। ਹੁਣ ਜਿਵੇਂ ਆਮ ਆਦਮੀ ਪਾਰਟੀ ਦੀ ਕਰਦੇ, ਕਹਿੰਦਾ ਬੜਾ ਲੋਕਾਂ ਨੇ ਯਕੀਨ ਕੀਤਾ ਸੀ ਇਹਦੇ। ਜਦੋਂ ਗੱਲ ਹੁਣ ਨਿਕਲਦਾ ਹੈ, ਸਮਾਂ ਬੀਤਦਾ ਹੈ, ਗੱਲਾਂ ਤਾਂ ਇਹ ਵੀ ਆ ਜਾਂਦੀਆਂ ਨੇ ਕਿ ਜੇ ਸਵਾਲ ਵੀ ਕੀਤਾ ਜਾਵੇ।
ਇਹ ਤਾਂ ਸਾਡੇ ਬਾਹਰ ਦੇ ਵਾਸਤੇ ਸਿੱਖਾਂ ਦਾ ਵੀ ਬੜਾ ਕਸੂਰ ਹੈ। ਉਹਨਾਂ ਨੇ ਦੱਬ ਕੇ ਇਹਨਾਂ ਦੀ ਇਮਦਾਦ ਕੀਤੀ ਹੈ, ਦੱਬ ਕੇ ਇਹਨਾਂ ਨੂੰ ਪੈਸਾ ਭੇਜਿਆ। ਇਹ ਤਾਂ ਕੈਨੇਡਾ, ਅਮਰੀਕਾ, ਯੂਕੇ ਜਿੱਥੇ ਸਿੱਖ ਵੱਸਦੇ ਉਹਨਾਂ ਨੂੰ ਵੀ ਪੁੱਛ ਲਓ ਕਿ ਤੁਸੀਂ ਐਂ ਬੇੜਾ ਗਰਕ ਕਰਨਾ ਸੀਗਾ ਆਪਣੇ ਪੰਜਾਬ ਦਾ ਤੇ ਸਿੱਖਾਂ ਦਾ, ਤੁਸੀਂ ਇਹਨਾਂ ਨੂੰ ਇੰਨਾ ਪੈਸਾ ਭੇਜਿਆ।
ਹੂੰ ਬਿਲਕੁਲ। ਚਲੋ ਅਸੀਂ ਇਸ ਵਾਰ ਤਾਂ ਉਮੀਦ ਰੱਖਾਂਗੇ ਕਿ ਭਾਈ ਚੰਗੇ ਜਗ੍ਹਾ ਤੇ ਚੰਗੇ ਇਨਸਾਨ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੋਟ ਪਾਓ। ਵੋਟ ਜ਼ਰੂਰ ਪਾਉਣ ਜਾਣਾ। ਕਈ ਵਾਰ ਕੀ ਹੋ ਜਾਂਦਾ, ਲੋਕ ਸੋਚ ਲੈਂਦਾ ਕਿ ਯਾਰ ਮੈਨੂੰ ਕੋਈ ਪਸੰਦ ਨਹੀਂ ਗਾ, ਮੈਂ ਵੋਟ ਨਹੀਂ ਪਾਉਣ ਜਾਣਾ, ਪਰ ਵੋਟ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸਰ, ਬਹੁਤ ਬਹੁਤ ਧੰਨਵਾਦ।
ਕਿਉਂ ਕਰਕੇ ਖੰਨਾ ਸਾਹਿਬ, ਜਿਹੜੇ ਲੋਕ ਐਮ ਪੀ ਐਮ ਐਲ ਏ ਬਣਾਉਂਦੇ ਹੈ ਉਹ ਜ਼ਿੰਮੇਵਾਰ ਹੁੰਦੇ ਆ ਜਿਹੜੀ ਸਰਕਾਰ ਉਹ ਪੈਦਾ ਕਰਦੇ ਆ।
ਹੂੰ
ਤੇ ਫਿਰ ਇੱਕ ਵਾਰੀ ਪੈਦਾ ਕਰਕੇ ਫਿਰ ਪਿੱਟਣਾ ਨਹੀਂ ਚਾਹੀਦਾ ਕਿ ਅਸੀਂ ਗਲਤੀ ਕਰਤੀ ਜੀ, ਅਸੀਂ ਇਹ ਕਰਤਾ, ਕੋਕ ਕਰਤਾ।
ਗਲਤੀ ਕਰਦੇ।
ਤੁਹਾਡੀ ਸੋਚ ਵਧੀਆ ਹੋਣੀ ਚਾਹੀਦੀ ਹੈ ਕਿ ਕਿਹੜੀ ਪਾਰਟੀ ਹੈ ਜਿਹੜੀ ਡਿਲੀਵਰ ਕਰੂਗੀ।
ਹੂੰ
ਹੁਣ ਬੀਜੇਪੀ ਨੇ ਪੱਕੀਆਂ ਸੀਟਾਂ ਨਹੀਂ ਲੈ ਕੇ ਜਾਣੀਆਂ, ਦੇਖ ਲਿਓ ਤਦੇ ਮੋਦੀ ਸਾਹਿਬ ਵੜਿੰਗ ਤੜਿੰਗ ਪਰਸਨਲ ਅਟੈਕ ਕਰ ਰਹੇ ਆ ਲੋਕਾਂ ਦੇ ਉੱਤੇ, ਕਦੇ ਕੁਛ ਕਰ ਲੈਂਦੇ ਆ। ਹੁਣ ਇਹ ਲੜ ਰਹੇ ਹੈ ਇਲੈਕਸ਼ਨ ਰਾਮ ਮੰਦਿਰ ਦੇ ਉੱਤੇ, ਠੀਕ ਹੈ।
ਹੂੰ
ਪਰ ਮੈਂ ਕਹਿੰਦਾ ਕਿ ਜੇ ਮੈਂ ਹਿੰਦੂ ਹੁੰਦਾ, ਮੋਦੀ ਦੀ ਜਗ੍ਹਾ ਹੁੰਦਾ, ਮੈਂ ਇਲੈਕਸ਼ਨ ਲੜਦਾ ਕਿ ਗੰਗਾ ਨੂੰ ਸਾਫ਼ ਕਰੀਏ। ਗੰਗਾ ਦੇ ਵਿੱਚ ਸਾਰੇ ਸ਼ਹਿਰ ਜਿਹੜੇ ਇਹਦੇ ਕੰਢਿਆਂ ਦੇ ਉੱਤੇ ਆਉਂਦੇ ਆ, ਸਾਰਾ ਸੀਵਰੇਜ, ਸਾਰਾ ਇੰਡਸਟਰੀਅਲ ਦਾ ਗੰਦ ਇੱਥੇ ਜਾਂਦਾ। ਹੁਣ ਮੋਦੀ ਸਾਹਿਬ ਸਾਡੇ ਮੈਂਬਰ ਪਾਰਲੀਮੈਂਟ ਵਾਰਾਣਸੀ ਤੋਂ ਹੈ, ਜੇ ਐਮ ਪੀ ਹੈ ਇਹ ਵਾਰਾਣਸੀ ਰਹਿੰਦੇ ਹੈ, ਜਦੋਂ ਇਹ ਟਾਇਲਟ ਜਾਂਦੇ ਹੈ, ਇਹਨਾਂ ਦਾ ਵੀ ਟਾਇਲਟ ਜਦੋਂ ਫਲੱਸ਼ ਹੁੰਦਾ, ਉਹ ਵੀ ਗੰਗਾ ਮਾਤਾ ਦੇ ਵਿੱਚ ਜਾਂਦਾ ਹੈਗਾ। ਹੁਣ ਤੁਸੀਂ ਇਮੇਜਿਨ ਕਰ ਸਕਦੇ ਹੋ, ਇੱਕ ਪਾਸੇ ਰਾਮ ਮੰਦਿਰ ਹੈ, ਇੱਕ ਪਾਸੇ ਮੋਦੀ ਸਾਹਿਬ ਦੀ ਪੇਟ ਦੀ ਗੰਦਗੀ ਗੰਗਾ ਜੀ ਦੇ ਵਿੱਚ ਜਾਂਦੀ ਹੈ, ਤੇ ਫਿਰ ਇਹ ਕਾਹਦਾ ਇਹਨਾਂ ਦਾ ਹਿੰਦੂ ਮਜ਼ਹਬ ਹੈ? ਮੈਂ ਪੁੱਛਣਾ ਚਾਹੁੰਦਾ, ਮੈਨੂੰ ਦੱਸਣ ਕਿ ਕਿਹੋ ਜਿਹੇ ਹਿੰਦੂ ਹੈ ਜਿਹੜੀ ਇਹ ਗੰਗਾ ਅੰਗਰੇਜ਼ਾਂ ਦੇ ਵੇਲੇ ਸਾਫ਼ ਚੱਲਦੀ ਸੀਗੀ, ਵਧੀਆ ਚੱਲਦੀ ਸੀ, ਤੁਹਾਡੇ ਰਾਜ ਦੇ ਵਿੱਚ ਤੁਸੀਂ ਸਾਰੀ ਗੰਦਗੀ ਤੇ ਮੈਂਬਰ ਪਾਰਲੀਮੈਂਟ ਤੇ Prime Minister of India flushes his toilet into the holiest river of Hinduism.
flush. ਹੂੰ ਬਿਲਕੁਲ, ਸਵਾਲ ਬਹੁਤ ਆ ਜਾਂਦੇ ਨੇ। ਅਸੀਂ ਵੀ ਇਹੀ ਉਮੀਦ ਰੱਖਾਂਗੇ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ। ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਵਧੀਆ ਲੱਗਿਆ।
ਮਿਹਰਬਾਨੀ, thank you. ਪਰ ਦੇ ਦਿਓ, ਡਰ ਜਿਓ ਨਾ, ਕਿਉਂ ਕਰਕੇ ਕੱਲ ਮੇਰੇ ਕੋਲੇ ਕਿਹੜੇ ਆਏ ਸੀ ਲਾਲੇ? ਹਾਂ, ਟਾਈਮਸ। ਉਹ ਕਹਿੰਦਾ ਜੀ ਮੈਂ ਤਾਂ ਪੂਰਾ ਦੇਊਂਗਾ, ਔਰ ਉੱਥੇ ਜਾ ਕੇ ਡਰ ਗਿਆ।
ਹਾਂ, ਅੱਛਾ, ਉੱਥੇ ਜਾ ਕੇ ਡਰ ਗਿਆ। ਆਏ ਨਹੀਂ ਨਹੀਂ ਭਾਈ, ਇਹ ਐਡਿਟ ਨਾ ਕਰਿਓ ਨਾ, ਇਹ ਐਡਿਟ ਚੀਜ਼ ਕਰਨੀ ਹੈ। ਇਹ ਸਾਰੀ ਵੀਡੀਓ ਅਸੀਂ ਪਾਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਪਣੇ ਸੁਭਾਅ ਜਿਹੜੇ ਸੁਝਾਅ।
ਨਹੀਂ, ਪਰ ਜਿਹੜੀ ਉੱਪਰਲੀ ਅਥਾਰਟੀ ਉਹਨਾਂ ਨੇ ਤੁਹਾਨੂੰ ਪਾਉਣ ਦੇਣੀ ਇਹ।
ਹਾਂ, ਨਹੀਂ ਨਹੀਂ, ਕੋਈ ਚੱਕਰ ਨਹੀਂ। ਮੈਂ ਕਹਿ ਦੇਣਾ ਆਪਣੇ ਉੱਤਰ ਉੱਪਰ ਵਾਲੀ ਅਥਾਰਟੀ ਨੂੰ ਵੀ ਮੈਂ ਹੁਣੇ ਕਹਿ ਦੇਣਾ ਜੀ ਅਸੀਂ ਪਾਵਾਂਗੇ ਇਹ ਵੀਡੀਓ ਬਿਨਾਂ ਕੱਟੇ। ਮੈਂ ਕਹਿ ਜੀ, ਕੋਈ ਚੱਕਰ ਵਾਲੀ ਗੱਲ ਨਹੀਂ।
ਚਲੋ ਜੇ ਛੇਤੀ ਪਾ ਦੂੰ ਤਾਂ ਗੱਲ ਮੰਨ ਜਾਓ।
ਮੈਂ ਕਹਿੰਦਾ ਜੀ ਹੁਣੇ ਜਾਂਦੇ ਸਾਰੇ ਆਪਾਂ ਡਾਟਾ ਸੈਂਡ ਕਰ ਦੇਣਾ।
ਚਲ ਚਲ।
ਕੋਈ ਗੱਲ ਨਹੀਂ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਆਪਣੇ ਸੁਝਾਅ ਜਿਹੜੇ ਨੇ ਉਹ ਕਮੈਂਟ ਬਾਕਸ ਦੇ ਵਿੱਚ ਚੰਗੇ ਸ਼ਬਦਾਂ ਦੀ ਵਰਤੋਂ ਕਰਕੇ ਹੀ ਦੇਣਾ ਆ, ਮਾੜੇ ਸ਼ਬਦਾਂ ਦੀ ਵਰਤੋਂ ਨਾ ਕਰਨਾ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ।
ਨਹੀਂ ਨਹੀਂ, ਮੈਂ ਮਾੜੇ ਸ਼ਬਦ ਨਹੀਂ, ਮੈਂ ਗੂੰ ਵੀ ਕਹਿ ਸਕਦਾ ਸੀਗਾ। ਮੈਂ ਟਾਇਲਟ ਗਿਆ, ਉਹਦਾ ਫਲੈਸ਼ ਹੁੰਦਾ ਗੰਗਾ 'ਚ। ਮੈਂ ਕਹਿ ਸਕਦਾ ਸੀ ਮੋਦੀ ਦਾ ਗੂੰ ਵੀ ਗੰਗਾ 'ਚ ਜਾਂਦਾ। ਮੈਂ ਨਹੀਂ ਕਿਹਾ, ਟਾਇਲਟ ਕਿਹਾ।
ਨਹੀਂ ਸਰ, ਬਿਲਕੁਲ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਜੁੜੇ ਰਹੋ ਰਹਿਮਤ ਟੀਵੀ ਦੇ ਨਾਲ। ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਰਹੋ ਰਹਿਮਤ ਟੀਵੀ। ਧੰਨਵਾਦ।
ਚੰਗਾ ਖੰਨਾ ਸਾਹਿਬ, thank you very much.
ਉਹ ਮੈਂ ਕਹਿੰਦਾ Sir, ਬਹੁਤ ਬਹੁਤ ਸ਼ੁਕਰੀਆ। ਇੱਕ।